ਕੀ ਕਹਿਣਾ ਚਾਹੋਗੇ? ਤੁਹਾਡੀਆਂ ਹੱਥਾਂ 'ਤੇ ਕੈਂਡਲ ਸੀਗੀ, ਲੇਕਿਨ ਅੱਖਾਂ ਦੇ ਵਿੱਚ ਜ਼ਰੂਰ ਹੰਝੂ ਸੀਗੇ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
सच बोलूं तो ये आंसू 35 साल पुराने हैं। 35 साल पहले मैं कश्मीर से आई हूँ, एज ए माइग्रेंट आई थी। 35 साल पहले भी उन्होंने हमारे घर के पास मंदिर में आग लगाई थी। अगली टर्न हमारी थी। मेरे पापा ने बोला था सारा सामान निकाल लो, लेकिन पता नहीं क्या था, कश्मीरी भाईचारे ने उस टाइम भी हमारी जान बचाई थी। लेकिन आज का यह हादसा देख के ना मुझे वही 35 साल के पुराने जख्म याद आ गए हैं कि कैसे मुझे सब कुछ हमारा घर छोड़ के आना पड़ा था। कितनी सरकारें बदली, कितना कुछ हुआ, लेकिन आज भी मेरा कश्मीर उसी आतंकवाद में झुलस रहा है, जिसका मुझे बहुत दुख होता है। तब से मेरा आज जब से मैंने कल से ये हादसा सुना, मेरे आंख से एक मिनट भी आंसू नहीं रुक पाए हैं। कब ये हमारा कश्मीर जो है पहले जैसा होएगा, जिसमें हम हंसते खेलते थे, सारे फ्रेंड्स मिल के रहते थे। पता नहीं वो दिन कब आएगा। कल जो इतना दर्दनाक हादसा हुआ ना, वो एक एक तस्वीर मेरे आंखों के आगे झलक रही है कि क्यों क्यों ऐसा कर रहे हैं ये, क्यों।
ਦੇਖੋ, ਮੈਂ ਸਮਝਦਾ ਜੀ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਇਹ ਗੱਲ ਜਮਾਤ ਦੀ ਨਹੀਂ ਹੈ ਜੀ, ਇਹ ਸਿਰਫ ਛੋਟੀਆਂ ਸੋਚਾਂ ਨੇ।
ਇਹ ਜਿਹੜੇ ਫਿਰਕਾ ਪ੍ਰਸਤ ਲੋਕ ਨੇ, ਜਿਹੜੇ ਇਸ ਤਰ੍ਹਾਂ ਦੇ ਕਾਨੂੰਨੀ ਹਰਕਤਾਂ ਨੂੰ ਅੰਜਾਮ ਦਿੰਦੇ ਨੇ, ਇਹਨਾਂ ਦਾ ਕੋਈ ਮਜ਼ਹਬ ਹੁੰਦਾ ਹੈ?
ਆਤੰਕ ਦਾ ਤੇ ਉਹਨਾਂ ਦਾ ਤਾਂ ਕੋਈ ਮਜ਼ਹਬ ਹੁੰਦਾ ਨਹੀਂ। ਮੇਰਾ ਇਹ ਸਵਾਲ ਹੈ ਕਿ ਜਦ ਉਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ ਤੇ ਮਜ਼ਹਬ ਪੁੱਛ ਕੇ ਗੋਲੀ ਕਿਉਂ ਮਾਰਦੇ ਪਏ? ਮੈਂ ਸਮਝਦਾ ਵਾਂ ਜਿਹੜੇ ਉਹ ਅਗਰ ਮੁਸਲਮਾਨ ਵੀ ਨੇ ਤੇ ਸ਼ਾਇਦ ਉਹਨਾਂ ਨੇ ਕੁਰਾਨ ਨਹੀਂ ਪੜ੍ਹੀ ਹੋਏਗੀ, ਕਿਉਂਕਿ ਕੁਰਾਨ 'ਚ ਤਾਂ ਕਿਤੇ ਲਿਖਿਆ ਨਹੀਂ ਕਿ ਤੁਸੀਂ ਖੂਨ ਕਰੋ, ਤੁਸੀਂ ਹਿੰਸਾ ਕਰੋ, ਤੁਸੀਂ ਮਾਰਕੁੱਟ ਕਰੋ, ਤੁਸੀਂ ਜਾਨ ਮਾਲ ਦੀ ਹਾਨੀ ਕਰੋ। ਐਸਾ ਤਾਂ ਕੋਈ ਕੁਰਾਨ ਜਾਂ ਕਿਸੇ ਵੀ ਮਜ਼ਹਬ ਦੀ ਕਿਤਾਬ ਦੇ ਵਿੱਚ ਨਹੀਂ ਲਿਖਿਆ।
ਸ਼੍ਰੀਨਗਰ ਦੇ ਪਹਿਲਗਾਮ 'ਚ ਹੋਏ ਆਤੰਕਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ 26 ਦੇ ਕਰੀਬ ਮਾਰੇ ਗਏ ਉਹ ਬੇਗੁਨਾਹ ਨੂੰ ਲੈ ਕੇ ਅੱਜ ਕੈਂਡਲ ਮਾਰਚ ਵੀ ਕੱਢੇ ਜਾ ਰਹੇ ਨੇ। ਅੰਮ੍ਰਿਤਸਰ ਦੇ ਰਾਣੀ ਕੇ ਬਾਗ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੋਕਾਂ ਵੱਲੋਂ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਾਸੀਆਂ ਵੱਲੋਂ ਜਿਹੜਾ ਹੈ ਉਹ ਕੈਂਡਲ ਮਾਰਚ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਹੁਤਾਤ ਔਰਤਾਂ ਜਿਹੜੀਆਂ ਨੇ ਉਹ ਇੱਥੇ ਮੌਜੂਦ ਨੇ ਅਤੇ ਉਹਨਾਂ ਵੱਲੋਂ ਇੱਕ ਸ਼ਰਧਾ ਸੁਮਨ ਜਿਹੜੇ ਨੇ ਉਹ ਜ਼ਰੂਰ ਉਹਨਾਂ ਨੌਜਵਾਨਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਜਿਨ੍ਹਾਂ ਨੇ ਬੇਗੁਨਾਹ ਲੋਕਾਂ ਨੇ ਜਿਹੜੀ ਹੈ ਆਪਣੀ ਜਾਨ ਜਿਹੜੀ ਹੈ ਉਹ ਗਵਾਈ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਜੂਦ ਨੇ, ਹੱਥਾਂ 'ਚ ਤਿਰੰਗੇ ਝੰਡੇ ਹੱਥ 'ਚ ਫੜੇ ਨੇ। ਹਾਲਾਂਕਿ ਇਸ ਨੂੰ ਲੈ ਕੇ ਅੱਜ ਸਾਰੇ ਧਰਮਾਂ ਦੇ ਲੋਕ ਇਕਜੁੱਟ ਹੁੰਦੇ ਹੋਏ ਵੀ ਨਜ਼ਰ ਆਏ, ਜਿੱਥੇ ਮੁਸਲਮਾਨ ਭਾਈਚਾਰੇ ਵੱਲੋਂ ਵੀ ਇਸ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ। ਬਹੁਤ ਜਿਹੜੇ ਗੰਭੀਰ ਆਰੋਪ ਜਿਹੜੇ ਨੇ ਉਹਨਾਂ ਵੱਲੋਂ ਜੋ ਟੈਰਰਿਸਟ ਨੇ ਉਹਨਾਂ ਦੇ ਉੱਤੇ ਲਗਾਏ ਗਏ। ਉੱਥੇ ਹੀ ਅੱਜ ਜਗ੍ਹਾ ਜਗ੍ਹਾ ਦੇ ਉੱਤੇ ਪੁਤਲੇ ਜਿਹੜੇ ਨੇ ਉਹ ਵੀ ਸਾੜੇ ਗਏ, ਕਈਆਂ ਵੱਲੋਂ ਪਾਕਿਸਤਾਨ ਦੇ ਜਿਹੜੇ ਨੇ ਝੰਡੇ ਜਿਹੜੇ ਨੇ ਉਹ ਵੀ ਸਾੜੇ ਗਏ। ਲੇਕਿਨ ਇਸ ਜਗ੍ਹਾ ਦੇ ਉੱਤੇ ਜੋ ਰਾਣੀ ਕੇ ਬਾਗ ਦੀ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਇੱਕ ਕੈਂਡਲ ਮਾਰਚ ਕੀਤਾ ਜਾ ਰਿਹਾ, ਕਿਉਂਕਿ ਹਮੇਸ਼ਾ ਹੀ ਮੋਮਬੱਤੀ ਇੱਕ ਅਲਖ ਜਗਾਉਂਦੀ ਹੈ, ਜਿਸ ਕਰਕੇ ਇੱਕ ਅਲਖ ਜਗਾਉਣ ਦੀ ਜਿਹੜੀ ਹੈ ਜ਼ਰੂਰਤ ਜਿਹੜੀ ਹੈ ਉਹ ਸਮਝੀ ਜਾ ਰਹੀ ਹੈ। ਦੂਸਰੇ ਪਾਸੇ ਕੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਬਹੁਤਾਤ ਔਰਤਾਂ ਜਿਹੜੀਆਂ ਨੇ ਇੱਥੇ, ਮਹਿਲਾਵਾਂ ਜਿਹੜੀਆਂ ਨੇ, ਬਜ਼ੁਰਗ, ਬੱਚੇ, ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਮੌਜੂਦ ਨੇ ਜਿਨ੍ਹਾਂ ਦੀਆਂ ਅੱਖਾਂ ਜਿਹੜੀਆਂ ਸਨ ਉਹ ਵੀ ਨਮ ਜਿਹੜੀਆਂ ਸੀਗੀਆਂ ਉਹ ਨਜ਼ਰ ਆ ਰਹੀਆਂ ਸਨ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਆਕਰੋਸ਼ ਜਿਹੜਾ ਹੈ ਉਹ ਵੀ ਲੋਕਾਂ ਦੇ ਵਿੱਚ ਜਿਹੜਾ ਸੀਗਾ ਉਹ ਦੇਖਣ ਨੂੰ ਮਿਲ ਰਿਹਾ ਸੀ। ਲੇਕਿਨ ਅੱਜ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਜਿਹੜੇ ਨੇ ਉਹ ਵੀ ਇੱਥੇ ਕੈਂਡਲਸ ਜਿਹੜੀਆਂ ਨੇ ਉਹ ਵੀ ਜਗਾ ਕੇ ਜੋ ਇੱਕ ਟ੍ਰਿਬਿਊਟ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਤਾਂ ਜੋ ਕਿ ਇੱਕ ਉਹਨਾਂ ਨੂੰ ਸਿੰਬੋਲਿਕ ਟ੍ਰਿਬਿਊਟ ਜਿਹੜਾ ਹੈ ਉਹ ਦਿੱਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਜੋ ਹਾਲਾਤ ਅੱਜ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬਣੇ ਹੋਏ ਨੇ, ਉਸ ਨੂੰ ਵੇਖਦੇ ਹੋਏ ਬਹੁਤ ਸਾਰੇ ਲੋਕਾਂ ਦੇ ਵਿੱਚ ਗੁੱਸਾ ਵੀ ਆਤੰਕਵਾਦ ਨੂੰ ਲੈ ਕੇ ਜ਼ਰੂਰ ਵੇਖਣ ਨੂੰ ਮਿਲ ਰਿਹਾ। ਔਰ ਦੂਸਰੇ ਪਾਸੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਇੱਥੇ ਰਾਜਨੀਤੀ ਕਰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਸਨ। ਲੇਕਿਨ ਅੰਮ੍ਰਿਤਸਰ ਦੇ ਰਾਣੀ ਕੇ ਬਾਗ ਦੇ ਵਿੱਚ ਜਿਹੜਾ ਹੈ ਇੱਕ ਜੋ ਅਲੱਗ ਮੁਹਿੰਮ ਜਿਹੜੀ ਆ ਉਹ ਛੇੜੀ ਗਈ ਹੈ। ਟੰਗਰੀ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਣ। ਟੰਗਰੀ ਜੀ, ਕੀ ਕਹਿਣਾ ਚਾਹੋਗੇ? ਕੈਂਡਲ ਮਾਰਚ ਕੀਤਾ ਗਿਆ, ਬਹੁਤਾਤ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਉਹ ਇਸ ਤੇ ਰਾਜਨੀਤੀ ਖੇਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤੁਸੀਂ ਪੂਰੇ ਆਪਣੇ ਇਲਾਕੇ ਦੇ ਨਾਲ ਮਿਲ ਕੇ ਜਿਹੜਾ ਕੈਂਡਲ ਮਾਰਚ ਕਰ ਰਹੇ ਹੋ।
ਦੇਖੋ ਜੀ, ਅੱਜ ਦਾ ਜਿਹੜਾ ਤੁਸੀਂ ਕੱਲ ਤੁਸੀਂ ਦੇਖਿਆ ਵੀ ਜਿਸ ਤਰ੍ਹਾਂ ਜੋ ਜ਼ੁਲਮ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸਾਡੇ ਹਿੰਦੁਸਤਾਨੀਆਂ ਦੇ ਹਿੰਦੂਆਂ ਦੇ ਉੱਪਰ ਹੋਇਆ ਹੈ, ਇਹਦੀ ਜਿੰਨੀ ਵੀ ਨਿੰਦਿਆ, ਜਿੰਨੀ ਵੀ ਨਿਖੇਧੀ ਕੀਤੀ ਜਾਵੇ, ਉਨੀ ਥੋੜੀ ਆ। ਔਰ ਮੈਂ ਸਮਝਦਾ ਵੀ ਇਹਦੇ ਉੱਪਰ ਰਾਜਨੀਤੀ ਕਰਨੀ ਔਰ ਉਹ ਸਭ ਤੋਂ ਮਾੜੀ ਗੱਲ ਉਹਨਾਂ ਰਾਜਨੀਤਿਕ ਲੋਕਾਂ ਲਈ ਹੈ ਜਿਹੜੇ ਤੇ ਅੱਜ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਨੇ। ਇਹ ਸਾਡੇ ਸਾਰੇ ਹਿੰਦੁਸਤਾਨੀਆਂ ਲਈ ਇੱਕ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਔਰ ਮੈਂ ਸਮਝਦਾ ਵੀ ਅੱਜ ਸਾਰੀ ਰਾਜਨੀਤਿਕ ਪਾਰਟੀਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਸਰਕਾਰ ਦੇ ਨਾਲ ਚਲੋ ਅਸੀਂ ਵੀ ਸਰਕਾਰ ਦੇ ਖਿਲਾਫ ਹੀ ਹਾਂ, ਲੇਕਿਨ ਇਸ ਵੇਲੇ ਸਰਕਾਰ ਦੇ ਨਾਲ ਰਲ ਕੇ ਇਸ ਲੜਾਈ ਦੇ ਵਿੱਚ ਆਪਾਂ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ। ਔਰ ਹਿੰਦੁਸਤਾਨ ਜਿਹੜਾ ਹੈ, ਇਹ ਸਾਡਾ ਹਿੰਦੁਸਤਾਨ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦਾ ਇੱਕ ਜਿਹੜਾ ਸਾਂਝਾ ਮੁਲਕ ਹੈ, ਸਾਂਝਾ ਦੇਸ਼ ਹੈ। ਇਸ ਦੇ ਵਿੱਚ ਸਾਂਝੀ ਵਾਰਤਾ ਦੀ ਗੱਲ ਕੀਤੀ ਜਾਂਦੀ ਹੈ ਔਰ ਜਿਸ ਤਰ੍ਹਾਂ ਅੱਜ ਸਿਰਫ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਹੈ, ਮੈਂ ਸਮਝਦਾ ਵੀ ਬਹੁਤ ਹੀ ਨਿੰਦਿਆਯੋਗ ਗੱਲ ਹੈ। ਔਰ ਇਸ ਦੇ ਲਈ ਮੈਂ ਸਮਝਦਾ ਵੀ ਜਿਹੜੇ ਸਾਡੇ ਕੁਝ ਪੜੋਸੀ ਮੁਲਕ ਨੇ ਜਿਹੜੇ ਸ਼ਰਾਰਤਾਂ ਕਰ ਰਹੇ ਨੇ, ਬਹੁਤ ਘਿਨਾਉਣੀਆਂ ਸ਼ਰਾਰਤਾਂ ਨੇ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਵੀ ਇਸ ਗੱਲ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ ਔਰ ਹਿੰਦੂ ਸਮਾਜ ਨੂੰ ਵੀ ਕਹਾਂਗਾ ਵੀ ਉਹ ਜਾਗਰੂਕ ਹੋਣ ਔਰ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਆ ਕੇ ਇਸ ਲੜਾਈ ਨੂੰ ਲੜੀਏ, ਤਾਂ ਕਿ ਅਸੀਂ ਦੱਸ ਸਕੀਏ ਵੀ ਹਿੰਦੂ ਜਿਹੜਾ ਹੈ ਉਹ ਨਾ ਤੇ ਡਰਨ ਵਾਲਾ ਹੈ ਤੇ ਨਾ ਇਹਨਾਂ ਗੱਲੋਂ ਝੁਕਣ ਵਾਲਾ ਹੈ। ਔਰ ਇਸ ਦੇ ਨਾਲ ਜਿਹੜੇ 27 ਮੌਤਾਂ ਸਾਡੇ ਹਿੰਦੂਆਂ ਦੀਆਂ ਹੋਈਆਂ, ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਵਾਸੇ, ਉਸ ਪਰਿਵਾਰਾਂ ਨੂੰ ਇਹ ਭਾਣਾ ਬਖਸ਼ਣ ਦਾ ਜਿਹੜਾ ਵਾ ਬਲ ਦੇਵੇ। ਔਰ ਮੈਂ ਸਮਝਦਾ ਵੀ ਅੱਜ ਜਿੰਨਾ ਵੀ ਇਸ ਚੀਜ਼ ਦੀ ਨਿੰਦਿਆ ਕੀਤੀ ਜਾਵੇ ਓਨੀ ਥੋੜ੍ਹੀ ਹੈ ਔਰ ਦੇਸ਼ ਵਾਸੀਆਂ ਨੂੰ ਜ਼ਰੂਰਤ ਹੈ ਅੱਜ ਇਕੱਠੇ ਹੋ ਕੇ ਆਪਣੇ ਦੇਸ਼ ਦੇ ਲਈ ਇਕਮੁੱਠ ਹੋ ਕੇ ਦੇਸ਼ ਦੀ ਲੜਾਈ ਲੜਨ ਦੀ, ਨਾ ਕਿ ਕੋਈ ਆਪਣੀ ਰਾਜਨੀਤੀ ਕਰਨ ਦੀ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਮੁੱਚਾ ਰਾਣੀ ਕਾ ਬਾਗ, ਸਾਡੇ ਰਾਣੀ ਬਾਗ ਦੇ ਸਮੁੱਚੇ ਲੋਕ, ਰਾਣੀ ਕਾ ਬਾਗ ਵੈਲਫੇਅਰ ਐਸੋਸੀਏਸ਼ਨ, ਸ਼ਿਵਾਜੀ ਪਾਰਕ ਐਸੋਸੀਏਸ਼ਨ, ਸਾਰੇ ਸਮੁੱਚੇ ਲੇਡੀਜ਼ ਔਰ ਸਾਡੇ ਇਸ ਰਾਣੀ ਬਾਗ ਦੇ ਸਰਪ੍ਰਸਤ ਸ਼੍ਰੀ ਮਨੋਜ ਚੱਡਾ ਜੀ, ਅਸੀਂ ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਕੀਤਾ ਸੀ। ਔਰ ਮੈਂ ਧੰਨਵਾਦ ਕਰ ਦਿੰਦਾ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਹਿੰਦੁਸਤਾਨ ਵਾਸੀਆਂ ਲਈ ਔਰ 27 ਪਰਿਵਾਰਾਂ ਲਈ ਹਾ ਦਾ ਨਾਰਾ ਮਾਰਿਆ ਹੈ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕਿਤੇ ਜ਼ਰੂਰਤ ਪਏਗੀ ਹਿੰਦੁਸਤਾਨ ਦੇ ਲਈ, ਜਿੱਥੇ ਵੀ ਜ਼ਰੂਰਤ ਪਏਗੀ, ਅਸੀਂ ਸਾਰੇ ਜਾਣੇ ਇਸੇ ਤਰ੍ਹਾਂ ਖੜ੍ਹੇ ਨਜ਼ਰ ਆਵਾਂਗੇ।
ਟਾਂਗਰੀ ਸਾਹਿਬ, ਤੁਸੀਂ ਗੁਆਂਢੀ ਮੁਲਕ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਕੋਈ ਜਮਾਤ ਆਤੰਕਵਾਦੀ ਹੋ ਸਕਦੀ ਹੈ?
ਦੇਖੋ, ਮੈਂ ਸਮਝਦਾ ਜੀ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਹਿੰਦੂ ਹੈ ਹਮ ਹਿੰਦੁਸਤਾਨ ਹਮਾਰਾ। ਇਹ ਗੱਲ ਜਮਾਤ ਦੀ ਨਹੀਂ ਹੈ ਜੀ, ਇਹ ਸਿਰਫ ਛੋਟੀਆਂ ਸੋਚਾਂ ਨੇ ਜਿਹੜੇ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ।
ਲੇਕਿਨ ਟਾਂਗਰੀ ਸਾਹਿਬ, ਅੱਜ ਜੰਮੂ ਕਸ਼ਮੀਰ ਦੇ ਵਿੱਚ ਨਾਅਰੇ ਸੁਣਨ ਨੂੰ ਮਿਲੇ, ਮੁਸਲਮਾਨ ਹਿੰਦੂ ਭਾਈ ਭਾਈ। ਕਿਆ ਲੱਗਦਾ ਹੈ ਕਿ ਇਹ ਇੱਕ ਇਤਫਾਕ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਇੱਕ ਅਲੱਗ ਰੂਪ ਜਿਹੜਾ ਹੈ ਉਹ ਨਜ਼ਰ ਆਇਆ ਜੰਮੂ ਕਸ਼ਮੀਰ ਦੇ ਵਿੱਚ?
ਮੈਂ ਤੁਹਾਨੂੰ ਪਹਿਲਾਂ ਕਿਹਾ ਜੀ ਵੀ ਇਹ ਸਾਡਾ ਜਿਹੜਾ ਸਾਂਝੀ ਵਾਰਤਾ ਦਾ ਦੇਸ਼ ਹੈ ਔਰ ਅਸੀਂ ਸਾਰੇ ਇਕੱਠੇ ਆ, ਸਾਡੀਆਂ ਸਾਂਝਾਂ ਇਕੱਠੀਆਂ ਨੇ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਇਕੱਠੇ ਹੁੰਦੇ ਹਾਂ, ਇੱਕ ਦੂਜੇ ਦੇ ਫੰਕਸ਼ਨਾਂ 'ਚ ਇਕੱਠੇ ਹੁੰਦੇ ਹਾਂ। ਇਹ ਕੁਛ ਸ਼ਰਾਰਤੀ ਅਨਸਰ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ, ਲੇਕਿਨ ਇਸ ਦੇ ਨਾਲ ਕੋਈ ਸਾਡੇ ਵਿੱਚ ਫਿਰਕਾ ਪ੍ਰਸਤੀ ਨਹੀਂ ਪਊਗੀ। ਲੇਕਿਨ ਇਹ ਜੋ ਘਟਨਾ ਹੋਈ ਹੈ, ਉਹ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਨੂੰ ਬਣਦੀ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ।
ਤੁਹਾਡੇ ਮੁਤਾਬਕ ਲੱਗਦਾ ਕਿ ਜਿਸ ਤਰ੍ਹਾਂ ਪੁਲਵਾਮਾ ਅਟੈਕ ਹੋਇਆ ਸੀ, ਉਸ ਤੋਂ ਬਾਅਦ ਬਹੁਤ ਵੱਡਾ ਐਕਸ਼ਨ ਜਿਹੜਾ ਸੀਗਾ ਉਹ ਮੋਦੀ ਗਵਰਨਮੈਂਟ ਨੇ ਕੀਤਾ ਸੀ, ਤੁਹਾਨੂੰ ਲੱਗਦਾ ਕਿ ਹੋਰ ਵੀ ਵੱਡਾ ਐਕਸ਼ਨ ਕੀਤਾ ਜਾ ਸਕਦਾ ਇਸ ਵਾਰ ਮੋਦੀ ਸਰਕਾਰ?
ਬਿਲਕੁਲ ਜੀ, ਸਾਨੂੰ ਬੜੀ ਉਮੀਦ ਹੈ ਆਪਣੇ ਹਿੰਦੁਸਤਾਨ ਦੀ ਸਰਕਾਰ ਦੇ ਉੱਪਰ ਔਰ ਅਸੀਂ ਆਸ ਕਰਦੇ ਹਾਂ ਵੀ ਇਸ ਦਾ ਮੂੰਹ ਤੋੜ ਜਿਹੜਾ ਜਵਾਬ ਜਿਹੜਾ ਵਾ ਜਲਦੀ ਸਾਡੀ ਭਾਰਤੀ ਸਰਕਾਰ ਦੇਗੀ।
ਤੁਹਾਨੂੰ ਲੱਗਦਾ ਨਹੀਂ ਕਿ ਮੁਸਲਮਾਨ ਡਰਿਆ ਡਰਿਆ ਲੱਗ ਰਿਹਾ, ਕਿਉਂਕਿ ਲੁਧਿਆਣਾ ਦੇ ਵਿੱਚ ਸਾਰੇ ਮੁਸਲਮਾਨ ਕਮਿਊਨਿਟੀ ਕਹਿ ਰਹੀ ਨੇ ਕਿ ਅਸੀਂ ਤੁਹਾਡੇ ਨਾਲ ਆ? ਤੁਹਾਨੂੰ ਲੱਗਦਾ ਨਹੀਂ ਕਿ ਇੱਕ ਫਿਰਕਾ ਪ੍ਰਸਤ ਲੋਕ ਜਿਹੜੇ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ, ਲੇਕਿਨ ਅੱਜ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ?
ਦੇਖੋ ਜੀ, ਇਹ ਪਾੜ ਅੱਜ ਪਹਿਲੀ ਵਾਰੀ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ।
47 ਤੋਂ ਪਹਿਲਾਂ ਵੀ ਇਹ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਅੱਤਵਾਦ ਦੇ ਵਿੱਚ 92 ਵਿੱਚ ਵੀ ਇਹ ਕੋਸ਼ਿਸ਼ ਕੀਤੀ ਗਈ। ਬਹੁਤ ਵਾਰੀ ਇਹ ਬਾਹਰ ਦੇ ਮੁਲਕ ਦੀ ਏਜੰਸੀਆਂ, ਬਾਹਰ ਦੇ ਲੋਕ ਇਹ ਕੋਸ਼ਿਸ਼ਾਂ ਕਰਦੇ ਨੇ, ਲੇਕਿਨ ਹਮੇਸ਼ਾ ਨਾਕਾਮਯਾਬ ਹੋਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਭਾਈਚਾਰਾ ਇਸੇ ਤਰ੍ਹਾਂ ਕਾਮਯਾਬ ਰਹੇਗਾ। ਲੇਕਿਨ ਉਸ ਦੇ ਨਾਲ ਨਾਲ ਫਿਰ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਵੀ ਅਸੀਂ ਹਿੰਦੂ ਜਿਹੜੇ ਆ ਜਾਗਰੂਕ ਹਾਂ ਜੀ। ਅਸੀਂ ਹਿੰਦੂ ਸਾਰੇ ਭਾਈਚਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਾ ਜਾਣਦੇ ਹਾਂ, ਅਸੀਂ ਆਪਣੇ ਹੱਕ ਦੀ ਲੜਾਈ ਲੜਨਾ ਵੀ ਜਾਣਦੇ ਹਾਂ।
ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਅਟੈਕ ਹੋਇਆ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਅਸੀਂ ਇਹ ਦੇਖਣਾ ਚਾਹੁੰਦੇ ਹਾਂ ਕਿ ਬਹੁਤ ਮਾੜਾ ਹੋਇਆ, ਜੋ ਕੁਝ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ। ਇਹ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਦੇਖੋ ਜੰਮੂ ਕਸ਼ਮੀਰ ਅੱਜ ਜੋ ਵੀ ਹਿੰਦੂ, ਸਿੱਖ, ਈਸਾਈ, ਅਸੀਂ ਜੋ ਵੀ ਸਭ ਇਕੱਠੇ ਹਾਂ, ਪਰ ਜੋ ਹੋਇਆ ਬਹੁਤ ਮਾੜਾ ਹੋਇਆ।
ਲੇਕਿਨ ਜਿਸ ਐਸ ਕੀ ਪਹਿਲੀ ਵਾਰ ਵੇਖਣ ਨੂੰ ਮਿਲਿਆ, ਜੰਮੂ ਕਸ਼ਮੀਰ ਦੇ ਵਿੱਚ ਵੀ ਹਿੰਦੂ ਜਿੰਦਾਬਾਦ ਦੇ ਨਾਰੇ ਲੱਗੇ, ਹਿੰਦੂ ਪਰਿਵਾਰਾਂ ਨੂੰ ਲੈ ਕੇ ਜਿੰਦਾਬਾਦ ਦੇ ਨਾਰੇ ਲੱਗੇ। ਲੱਗਦਾ ਹੈ ਕਿ ਉਹਨਾਂ ਦੇ ਦਿਮਾਗ 'ਚ ਵੀ ਦਹਿਸ਼ਤ ਹੈ ਕਿ ਉਹ ਨਾ ਹੋਵੇ ਕਿਤੇ ਹੋਰ ਐਕਸ਼ਨ ਜਿਹੜਾ ਵਾ ਮੋਦੀ ਗਵਰਨਮੈਂਟ ਕਰਦੀ ਕੋਈ ਇੱਥੇ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ ਕਿ ਹੋ ਸਕਦਾ, ਕੁਝ ਵੀ ਹੋ ਸਕਦਾ, ਕਿਉਂਕਿ ਜਦੋਂ ਇਹੋ ਜਿਹੇ ਲੋਕ ਸ਼ਰਾਰਤੀ ਅੰਸ਼ ਇਕੱਠੇ ਹੋ ਕੇ ਇਹ ਕੰਮ ਕਰਦੇ ਨੇ ਤੇ ਕੁਝ ਵੀ ਕਰ ਸਕਦੇ, ਜਦੋਂ ਮਰਜ਼ੀ ਕਰ ਸਕਦੇ ਨੇ, ਪਰ ਇਹ ਹੋਣਾ ਨਹੀਂ ਚਾਹੀਦਾ। ਅਸੀਂ ਕਹਿੰਦੇ ਜੋ ਹੋਇਆ ਮਾੜਾ ਹੋਇਆ।
ਬਿਲਕੁਲ ਸਰ, ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਅੱਜ ਵੇਖਣ ਨੂੰ ਮਿਲਿਆ ਮੌਲਵੀ ਸਾਰੇ ਇਕੱਠੇ ਸਨ, ਉਹਨਾਂ ਵੱਲੋਂ ਜਿਸ ਤਰ੍ਹਾਂ ਇਕਜੁੱਟਤਾ ਦੀ ਗੱਲ ਕੀਤੀ ਗਈ, ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਫਿਰਕਾ ਪ੍ਰਸਤ ਲੋਕ ਨੇ, ਜਿਹੜੇ ਇਸ ਤਰ੍ਹਾਂ ਦੇ ਕਾਨੂੰਨੀ ਹਰਕਤਾਂ ਨੂੰ ਅੰਜਾਮ ਦਿੰਦੇ ਨੇ, ਇਹਨਾਂ ਦਾ ਕੋਈ ਮਜ਼ਹਬ ਹੁੰਦਾ ਹੈ?
ਆਤੰਕ ਦਾ ਤਾਂ ਉਹਨਾਂ ਦਾ ਤਾਂ ਕੋਈ ਮਜ਼ਹਬ ਹੁੰਦਾ ਨਹੀਂ, ਆਤੰਕਵਾਦ ਦਾ ਤਾਂ ਕੋਈ ਮਜ਼ਹਬ ਨਹੀਂ ਹੁੰਦਾ।
ਜੀ।
ਫਿਰ ਮੇਰਾ ਇਹ ਸਵਾਲ ਹੈ ਕਿ ਜਦ ਉਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ ਤੇ ਮਜ਼ਹਬ ਪੁੱਛ ਕੇ ਗੋਲੀ ਕਿਉਂ ਮਾਰਦੇ ਪਏ ਨੇ? ਪਹਿਲੀ ਗੱਲ, ਆਤੰਕ ਦਾ ਕੋਈ ਮਜ਼ਹਬ ਨਹੀਂ ਹੈ, ਫਿਰ ਉਹ ਮਜ਼ਹਬ ਪੁੱਛ ਕੇ ਗੋਲੀ ਕਿਉਂ ਮਾਰ ਰਹੇ ਨੇ?
ਇਹ ਵੀ ਸੋਚਣ ਦੀ ਗੱਲ ਸੀਗੀ। ਬਿਲਕੁਲ।
ਦੂਸਰੀ ਚੀਜ਼, ਅੱਜ ਬੰਗਾਲ ਜਲ ਰਿਹਾ ਹੈ, ਅੱਜ ਕਸ਼ਮੀਰ ਦੇ ਵਿੱਚ 370 ਸਾਡੀ ਮੋਦੀ ਸਰਕਾਰ ਨੇ ਹਟਾਈ ਕਿ ਤੁਸੀਂ ਪ੍ਰਾਪਰਟੀਆਂ ਲਵੋ, ਜੋ ਮਰਜ਼ੀ ਕਰੋ। ਇੱਕ ਟੂਰਿਸਟ ਜਿਹੜਾ ਜਾ ਰਿਹਾ ਉਹ ਹੀ ਇੱਕ ਬਜ਼ਾਤੇ ਖੁਦ ਉਹ ਸੇਫ ਨਹੀਂ ਹੈ, ਤੁਸੀਂ ਪ੍ਰਾਪਰਟੀ ਦੇ ਬਾਰੇ ਕਿਵੇਂ ਪਲਾਨ ਕਰ ਸਕਦੇ ਹੋ? ਬਾਕੀ ਰਹੀ ਗੱਲ ਕਿ ਮਜ਼ਹਬ ਤੇ ਨਹੀਂ ਸਿਖਾਉਂਦਾ ਕਿਸੇ ਨੂੰ ਕੋਈ ਆਪਸ 'ਚ ਵੈਰ ਰੱਖਣਾ। ਮੈਂ ਸਮਝਦਾ ਵਾਂ ਜਿਹੜੇ ਉਹ ਅਗਰ ਮੁਸਲਮਾਨ ਵੀ ਨੇ ਤਾਂ ਸ਼ਾਇਦ ਉਹਨਾਂ ਨੇ ਕੁਰਾਨ ਨਹੀਂ ਪੜ੍ਹੀ ਹੋਏਗੀ, ਕਿਉਂਕਿ ਕੁਰਾਨ 'ਚ ਤਾਂ ਕਿਤੇ ਲਿਖਿਆ ਨਹੀਂ ਕਿ ਤੁਸੀਂ ਖੂਨ ਕਰੋ, ਤੁਸੀਂ ਹਿੰਸਾ ਕਰੋ, ਤੁਸੀਂ ਮਾਰਕੁੱਟ ਕਰੋ, ਤੁਸੀਂ ਜਾਨ ਮਾਲ ਦੀ ਹਾਨੀ ਕਰੋ। ਐਸਾ ਤਾਂ ਕੋਈ ਕੁਰਾਨ ਜਾਂ ਕਿਸੇ ਵੀ ਮਜ਼ਹਬ ਦੀ ਕਿਤਾਬ ਦੇ ਵਿੱਚ ਨਹੀਂ ਲਿਖਿਆ। ਸ਼ਾਇਦ ਉਹਨਾਂ ਨੇ ਨਹੀਂ ਪੜ੍ਹੀ ਹੋਣੀ ਇਸ ਕਰਕੇ। ਬਾਕੀ ਜਾਂ ਉਹ ਪੇਡ ਨੇ ਜਾਂ ਉਹਨਾਂ ਦੀ ਗਰੀਬੀ ਹੈ, ਗੁਰਬਤ ਹੈ, ਉਹਨਾਂ ਨੂੰ ਆਪਣੇ ਪਰਿਵਾਰ ਵਾਸਤੇ ਮਗਰੋਂ ਕੋਈ ਸਪੋਰਟ ਮਿਲਦੀ ਹੈ। ਇਹਦੇ ਪਿੱਛੇ ਕਿਹੜੇ ਕਿਹੜੇ ਸੰਗਠਨ ਨੇ? ਸਾਡੀ ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਇਹਦੇ ਵਾਸਤੇ ਉਸ ਤਰ੍ਹਾਂ ਦਾ ਹੀ ਇੱਕ ਇਹੋ ਜਿਹਾ ਪਲਾਨ, ਮਾਸਟਰ ਪਲਾਨ ਤਿਆਰ ਕਰਕੇ, ਜਿਹੜਾ ਕਿ ਅੱਜ ਉਹਨਾਂ ਦੀ ਮੀਟਿੰਗ ਤੇ ਜਾਰੀ ਹੈ, ਤੇ ਉਹਦੇ ਵਾਸਤੇ ਉਹਨਾਂ ਨੂੰ ਇੱਕ ਅੱਛਾ ਸਾ ਪਲਾਨ ਕਰਕੇ ਤੇ ਇਹਨਾਂ ਨੂੰ ਕੋਈ ਬੰਦੇ ਐਨਕਾਊਂਟਰ ਕਰਨ ਦੀ ਬਜਾਏ ਕੋਈ ਦੋ ਤਿੰਨ ਇਹਨਾਂ ਦੇ ਹੱਥ 'ਚ ਆਉਣ, ਜਿਸ ਤਰ੍ਹਾਂ ਬੰਬੇ ਦੇ ਵਿੱਚ 26/11 ਦੇ ਵਿੱਚ ਹਾਂ, ਕਸਾਬ ਆਇਆ ਸੀ। ਇਸ ਤਰ੍ਹਾਂ ਦੇ ਕੋਈ ਦੋ ਬੰਦੇ ਇਹਨਾਂ ਦੇ ਹੱਥ 'ਚ ਆਉਣ, ਫਿਰ ਉਹਨਾਂ ਨੂੰ ਪੁੱਛਿਆ ਜਾਏ ਤੇ ਫਿਰ ਹੀ ਕੁਝ ਕਿਤੇ। ਬਾਕੀ ਇਹ ਹੈ ਕਿ ਅੱਜ ਬੰਗਾਲ ਦੇ ਵਿੱਚ ਦੇਖੋ, ਦੂਸਰਾ ਮੇਰਾ ਇਹ ਕਹਿਣਾ ਹੈ ਕਿ ਅੱਜ ਸਾਊਦੀ ਅਰਬ ਹੈ, ਦੁਬਈ ਹੈ ਜਾਂ ਇਹੋ ਜਿਹੀ ਇਸਲਾਮਿਕ ਕੰਟਰੀਆਂ ਨੇ, ਉੱਥੇ ਕਿਉਂ ਨਹੀਂ ਇਹ ਹਾਦਸੇ ਹੁੰਦੇ?
ਲੇਕਿਨ ਮੈਨੂੰ
ਇਹ ਕੋਈ ਹਿੰਦੁਸਤਾਨੀ ਉਹਨਾਂ ਨੇ ਚੁਣਿਆ ਹੋਇਆ ਹੈ?
ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ। ਜਦੋਂ ਲਾਸਟ ਟਾਈਮ ਤੇ ਡੋਨਲਡ ਟਰੰਪ ਆਏ ਸਨ, ਉਦੋਂ ਪੁਲਵਾਮਾ ਅਟੈਕ ਹੁੰਦਾ ਹੈ।
ਜੀ ਹਾਂ।
ਹੁਣ ਵੀ ਯੂਐਸ ਦੇ ਉਪ ਰਾਸ਼ਟਰਪਤੀ ਇੱਥੇ ਨੇ, ਹੁਣ ਵੀ ਇਸ ਤਰ੍ਹਾਂ ਦਾ ਅਟੈਕ ਹੋ ਗਿਆ। ਕਿਸੇ ਨਾ ਕਿਤੇ ਜਗ੍ਹਾ ਤੇ ਲੱਗਦਾ ਨਹੀਂ ਕਿ ਸੂਈ ਕਿਸੇ ਹੋਰ ਪਾਸੇ ਵੀ ਇਸ਼ਾਰਾ ਕਰਦੀ ਹੋ ਸਕਦੀ ਹੈ ਕਿ ਸਾਡੇ ਹਾਲਾਤ ਦੇਸ਼ ਦੇ ਬਹੁਤ ਮਾੜੇ ਨੇ?
ਨਹੀਂ, ਇਹਨਾਂ ਦੀ ਜਿਹੜੀ ਆਪਸੀ ਜਿਹੜੇ ਇਹਨਾਂ ਦੇ ਮਤਭੇਦ ਹੈਗੇ ਨੇ, ਉਹ ਟਰੰਪ ਤੋਂ ਪਹਿਲੇ ਵੀ ਹੈਗੇ ਸੀ, ਉਸ ਤੋਂ ਪਹਿਲੇ ਵੀ ਹੈਗੇ ਸੀ, ਉਸ ਤੋਂ ਬਾਅਦ ਵੀ ਹੈਗੇ ਨੇ। ਇਹਦੇ 'ਚ ਪਾਕਿਸਤਾਨ ਕਿਤੇ ਨਾ ਕਿਤੇ ਉਹਨਾਂ ਨੂੰ ਸ਼ਹਿ ਦੇ ਰਿਹਾ ਹੈ, ਜਿਹੜਾ ਉਹ ਅੱਜ ਮੰਨਣ ਨੂੰ ਵੀ ਤਿਆਰ ਨਹੀਂ ਹੈਗਾ। ਅੱਜ ਪਾਕਿਸਤਾਨ ਦੀ ਆਰਮੀ ਚੀਫ ਜਿਹੜਾ ਕਹਿ ਰਿਹਾ ਜੀ, ਇਸ ਹਾਦਸੇ ਵਿੱਚ ਸਾਡਾ ਕੋਈ ਹੱਥ ਨਹੀਂ ਹੈਗਾ, ਜਦ ਕਿ ਮੈਂ ਸਮਝਦਾ ਵਾਂ ਕਿ ਇਹ ਗਲਤ ਸਟੇਟਮੈਂਟ ਹੈ।
ਬਿਲਕੁਲ ਬਿਲਕੁਲ Thank you so much.
ਐਸਾ ਕੁਝ ਨਹੀਂ ਹੈ।
ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਨੇ ਇੱਥੇ ਵੀ ਸੀ। ਮੈਂ ਇੱਕ ਲੇਡੀ ਨੂੰ ਦੇਖ ਰਿਹਾ ਸੀਗਾ, ਅੱਖਾਂ 'ਚ ਹੰਝੂ ਸੀਗੇ ਤੁਹਾਡੇ। ਕੀ ਕਹਿਣਾ ਚਾਹੋਗੇ? ਤੁਹਾਡੀਆਂ ਹੱਥਾਂ 'ਤੇ ਕੈਂਡਲ ਸੀਗੀ, ਲੇਕਿਨ ਅੱਖਾਂ ਦੇ ਵਿੱਚ ਜ਼ਰੂਰ ਹੰਝੂ ਸੀਗੇ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
सच बोलूं तो ये आंसू 35 साल पुराने हैं। 35 साल पहले मैं कश्मीर से आई हूँ, एज ए माइग्रेंट आई थी। 35 साल पहले भी उन्होंने हमारे घर के पास मंदिर में आग लगाई थी। अगली टर्न हमारी थी। मेरे पापा ने बोला था, सारा सामान निकाल लो, लेकिन पता नहीं क्या था, कश्मीरी भाईचारे ने उस टाइम भी हमारी जान बचाई थी। लेकिन आज का यह हादसा देख के ना मुझे वही 35 साल के पुराने जख्म याद आ गए हैं कि कैसे मुझे सब कुछ हमारा घर छोड़ के आना पड़ा था। 35 साल भी बाद भी आतंकवाद नहीं मिट पाया है। 35 साल बाद भी यही हालत है। कितनी सरकारें बदली, कितना कुछ हुआ, लेकिन आज भी मेरा कश्मीर उसी आतंकवाद में झुलस रहा है, जिसका मुझे बहुत दुख होता है।
आपको लगता है कि जो आतंकवादी है, उनका कोई मजहब होता है? आपको लगता है?
आतंकवादियों का कोई मजहब नहीं होता है, ये सब कट्टरपंथी है। तब से मेरा आज जब से मैंने कल से के हादसा सुना, मेरे आंख से एक मिनट भी आंसू नहीं रुक पाए हैं। शायद मैं कभी किसी रैली शैलीज में नहीं आती हूँ, लेकिन आज पता नहीं मेरा मन में कहा था कि मैं जाना चाहती हूँ उस रैली में, मैं बोलना चाहती हूँ कि कब कब ये आतंकवाद मिटेगा, कब ये हमारा कश्मीर जो है पहले जैसा होएगा, जिसमें हम हंसते खेलते थे, सारे फ्रेंड्स मिल के रहते थे। पता नहीं वो दिन कब आएगा।
लेकिन लगता है कि जब आप 9 साल के थे तब का हालात और अब के हालात सेम लग रहे हैं तुम्हें? आपको अभी लग रहे हैं सेम ही वहाँ पर हालात जो है?
हालात तो सेम नहीं है, हालात बदलते हैं, लेकिन जब अच्छे हालात होते हैं, फिर जो कट्टरपंथी लोग होते हैं, ये किसी तरीके से उन हालातों को ख़राब करना चाहते हैं। अभी भी मेरा फ्रेंड सर्कल है, अभी भी हम वहाँ जाते हैं, हम अच्छे से मिलते हैं, सब कुछ करते हैं, लेकिन जब ये कट्टरपंथी बीच में आते हैं तो फिर सब खत्म कर देते हैं।
जब आपने अटैक सुना तो आपके दिमाग में पहला क्या पॉइंट आया था?
मेरे दिमाग में वही सीन आया था जब मैं 9 साल की बच्ची थी और हमारे घर के सामने एक भीड़ जा रही थी और मैं खेल रही थी और वो भीड़ ने आके मंदिर में जाके आग लगाई थी और उस आग में लोगों को धकेल धकेल कर फेंका था। मुझे वही सीन मुझे याद आ रहा था कि हमें पापा ने बोला था, जल्दी से निकल जाओ, अब अगला घर हमारा है।
तो मुझे वही दहशत याद आ रही थी कि शायद हमारे घर में आग लगाने वो आ जाएंगे, कभी भी हमारा घर जल जाएगा। लेकिन मेरे दादू बहुत रसूखदार थे, जिस वजह से हमारे घर को उन्होंने कुछ नहीं किया था। जो कि अब ये 35 साल से जो मेरे अंदर एक आग है कि ये बुझनी चाहिए। हमारा कश्मीर मुझे शांत चाहिए, वैसा ही कश्मीर चाहिए जो मैं 8 साल की बच्ची थी जब मैं रात को हम 10-11 बजे भी हम पूरा यहाँ पे तो आप गोल्ड नहीं ना पहन सकते, हम पूरा गोल्ड पहन के जाते थे, कोई आपको टच नहीं कर सकता था, मतलब कि इतना सेफ था वो। लेकिन पता नहीं वो 89 के बाद सब कुछ बिगड़ता ही गया, बिगड़ता ही गया।
आपके घर में कौन कौन है अभी? अभी कौन कौन है?
मेरे पापा चले गए हैं, मेरी मम्मा है, मेरा भाई है। हमारे वहाँ पे बहुत ज़मीनें हैं जिनका केस है, पर अभी कुछ हुआ नहीं है। चलो वो तो हमें कोई बात नहीं है, लेकिन मैं चाहती हूँ हालात सुधर जाएं। कल जो इतना दर्दनाक हादसा हुआ है ना, वो एक एक तस्वीर मेरे आंखों के आगे झलक रही है कि क्यों क्यों ऐसा कर रहे हैं ये।
ਪੰਜਾਬ ਦੇ ਵਿੱਚ ਮੌਜੂਦ ਹਾਂ, ਬਹੁਤ ਸੇਫ ਆਪਣੇ ਆਪ ਨੂੰ ਸਮਝਦੇ ਹਾਂ, ਲੇਕਿਨ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀਆਂ ਮੋਮਬੱਤੀਆਂ ਦੇਖਦੇ ਹਾਂ ਤੇ ਮਨ ਦੇ ਵਿੱਚ ਚੀਸ ਵੀ ਉੱਠਦੀ ਹੈ ਕਿ ਕਿਤੇ ਨਾ ਕਿਤੇ ਉਹ ਕਸ਼ਮੀਰ ਜੋ ਕਿ ਸਵਰਗ ਕਿਹਾ ਜਾਂਦਾ ਸੀ, ਲੇਕਿਨ ਹੁਣ ਲਗਾਤਾਰ ਹੀ ਗੋਲੀਆਂ ਦੇ ਵਿੱਚ ਘਿਰਦਾ ਹੋਇਆ ਨਜ਼ਰ ਆਉਂਦਾ। ਲਗਾਤਾਰ ਹੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੀ ਜਾਨ ਜਿਹੜੀ ਆ ਉਹ ਕੁਝ ਟੈਰਰਿਸਟ ਕੋਲ ਜਿਹੜੀ ਆ ਉਹ ਗਵਾ ਲੈਂਦੇ ਨੇ। ਲੇਕਿਨ ਬੀਤੇ ਦਿਨ ਹੋਈ ਘਟਨਾ ਨੇ ਇੱਕ ਵਾਰ ਫਿਰ ਤੋਂ ਪੂਰੇ ਦੇਸ਼ ਨੂੰ ਜਿਹੜਾ ਹੈ ਉਹ ਝੰਜੋੜ ਕੇ ਰੱਖਤਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।